ਇੱਕ ਲਾਈਨ ਬਣਾ ਲਓ ਭਾਈ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਹਾਂ Hansali Sahib. ਅੱਜ ਹੈਗਾ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦਾ ਜਨਮ ਦਿਹਾੜਾ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਿਖਾਵਾਂਗੇ ਕਿ ਕਿਸ ਤਰ੍ਹਾਂ ਸੰਤਾਂ ਦਾ ਜਿਹੜਾ ਜਨਮ ਦਿਹਾੜਾ ਉਹ ਮਨਾਇਆ ਜਾਂਦਾ। ਸੋ ਅੱਜ ਦੀ ਵੀਡੀਓ ਚ ਐਂਡ ਤੱਕ ਬਣੇ ਰਹੋ। ਚੱਲਦੇ ਹਾਂ ਆਪਾਂ। ਲਓ ਜੀ, ਇੱਥੇ ਜਿਹੜਾ ਪੋਸਟਰ ਉਹ ਲੱਗਿਆ ਹੋਇਆ ਦੇਖ ਸਕਦੇ ਹੋ ਤੁਸੀਂ। ਅੱਜ ਤਰੀਕ ਹੈਗੀ ਦਸ ਅਗਸਤ। ਦਸ ਅਗਸਤ ਦੇ ਦਿਨ ਸੰਤਾਂ ਦਾ ਜਿਹੜਾ ਜਨਮ ਦਿਹਾੜਾ ਹੁੰਦਾ। ਤੇ ਚੱਲਦੇ ਹਾਂ ਆਪਾਂ, ਤੇ ਇੱਥੇ ਦੂਰੋਂ ਦੂਰੋਂ ਸੰਗਤਾਂ ਆ ਕੇ ਜਿਹੜੀਆਂ ਸੰਤਾਂ ਦੇ ਜਨਮ ਦਿਹਾੜੇ ਵਿੱਚ ਸ਼ਾਮਲ ਹੁੰਦੀਆਂ ਨੇ। ਸੋ ਸਾਰਾ ਆਪਾਂ ਵੀਡੀਓ ਦੇ ਵਿੱਚ ਅੱਜ ਦਿਖਾਵਾਂਗੇ। ਚੱਲਦੇ ਹਾਂ ਆਪਾਂ। ਇੱਥੇ ਜਿਵੇਂ ਆਲੇ ਦੁਆਲੇ ਜਿਹੜੀਆਂ ਸਾਰੀਆਂ ਦੁਕਾਨਾਂ ਉਹ ਲੱਗੀਆਂ ਹੋਈਆਂ ਨੇ ਹਨਾ। ਲਓ ਜੀ, ਦੇਖ ਸਕਦੇ ਹੋ ਇਹ ਸੜਕ ਦੇ ਨਾਲ ਨਾਲ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ। ਪਹਿਲਾਂ ਆਪਾਂ ਤੁਹਾਨੂੰ ਸਾਰਾ ਬਾਹਰੋਂ ਦਿਖਾਉਨੇ ਆ, ਫਿਰ ਅੰਦਰ ਵੀ ਲੈ ਕੇ ਜਾਵਾਂਗੇ, ਦਰਸ਼ਨ ਕਰਵਾਵਾਂਗੇ। ਇੱਥੇ ਤੁਸੀਂ ਦੇਖ ਸਕਦੇ ਹੋ ਕੁਝ ਬੱਚਿਆਂ ਦੇ ਖਿਡੌਣੇ ਵਾਲੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਲਓ ਜੀ, ਬਹੁਤ ਭਾਰੀ ਇਕੱਠ ਹੁੰਦਾ ਸੰਤਾਂ ਦੇ ਜਨਮ ਦਿਹਾੜੇ ਤੇ ਹਨਾ। ਸੰਗਤਾਂ ਦੂਰੋਂ ਦੂਰੋਂ ਚੱਲ ਕੇ ਜਿਹੜੀਆਂ ਆਉਂਦੀਆਂ ਨੇ। ਬਾਕੀ ਇੱਧਰ ਤੁਸੀਂ ਦੇਖ ਸਕਦੇ ਹੋ ਸਾਰੀਆਂ ਸੰਗਤਾਂ ਜਿਹੜੀਆਂ ਜਾ ਰਹੀਆਂ ਨੇ ਅੰਦਰ ਦਰਸ਼ਨਾਂ ਵਾਸਤੇ। ਤੇ ਇੱਧਰ ਪਾਰਕਿੰਗ ਦੇ ਵਿੱਚ ਮੋਟਰਸਾਈਕਲ ਗੱਡੀਆਂ ਖੜਾ ਕੇ ਚੱਲਦੇ ਹਾਂ ਆਪਾਂ ਅੱਗੇ। ਲਓ ਜੀ, ਇਸ ਤਰ੍ਹਾਂ ਇੱਥੇ ਸਾਰੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਦੇਖ ਸਕਦੇ ਹੋ। ਇੱਥੇ ਜਿਵੇਂ ਆਹ ਕੁਛ ਖਾਣ ਪੀਣ ਵਾਲੀਆਂ ਦੁਕਾਨਾਂ ਹਨਾ, ਹਰੇਕ ਤਰੀਕੇ ਦੀਆਂ ਦੁਕਾਨਾਂ ਸਾਰੀਆਂ ਲੱਗੀਆਂ ਹੋਈਆਂ ਨੇ। ਲਓ ਜੀ, ਸਾਰੀਆਂ ਐਵੇਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ। ਆਹ ਕੁਛ ਟੀ-ਸ਼ਰਟਾਂ ਵਗੈਰਾ ਹਨਾ। ਲਓ ਜੀ, ਐਵੇਂ ਦੀਆਂ ਸਾਰੀਆਂ ਇੱਥੇ ਦੁਕਾਨਾਂ ਨੇ। ਆਹ ਕੜੇ ਹੋ ਗਏ ਜਿਵੇਂ ਦੇਖ ਸਕਦੇ ਹੋ। ਅੱਗੇ ਚੱਲਦੇ ਹਾਂ, ਅੱਗਿਓਂ ਦਿਖਾਉਂਦੇ ਹਾਂ ਆਪਾਂ ਜਾ ਕੇ। ਆਹ ਬੈਗ ਹੋ ਗਏ ਜਿਵੇਂ। ਬਹੁਤ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਲੱਗਦੀਆਂ ਨੇ। ਆਹ ਬੱਚਿਆਂ ਵਾਲੇ ਖਿਡੌਣੇ ਹੋ ਗਏ ਹਨਾ। ਲਓ ਜੀ, ਆਹ ਸਾਰੇ ਛੋਟੇ ਬੱਚਿਆਂ ਵਾਲੇ ਖਿਡੌਣੇ ਵਾਲੀਆਂ ਦੁਕਾਨਾਂ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ ਦੇਖ ਸਕਦੇ ਹੋ ਤੁਸੀਂ। ਲਓ ਜੀ, ਇੱਧਰ ਖਾਣ ਪੀਣ ਵਾਲੀਆਂ ਦੁਕਾਨਾਂ ਹਨਾ ਲੱਗੀਆਂ ਹੋਈਆਂ ਨੇ। ਪੌਪਕੌਰਨ ਹੋ ਗਏ ਜਿਵੇਂ। ਬਾਕੀ ਆ ਤੁਸੀਂ ਗੱਡੀਆਂ ਜਿਵੇਂ ਦੇਖ ਰਹੇ ਹੋ ਹਨਾ, ਇਹ ਸਾਰੀਆਂ ਸੰਗਤਾਂ ਇੱਥੇ ਹੀ ਆ ਰਹੀਆਂ ਨੇ ਦਰਸ਼ਨਾਂ ਵਾਸਤੇ, ਮੱਥਾ ਟੇਕਣ ਵਾਸਤੇ। ਲਓ ਜੀ, ਦੱਸਿਆ ਹੀ ਆਪਾਂ ਤੁਹਾਨੂੰ ਪਹਿਲਾਂ ਵੀਡੀਓ ਦੇ ਸ਼ੁਰੂ 'ਚ ਕਿ ਬਹੁਤ ਭਾਰੀ ਜਿਹੜਾ ਇਕੱਠ ਹੁੰਦਾ। ਐਵੇਂ ਸਾਰੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਸੜਕ ਦੇ ਨਾਲ ਨਾਲ।
ਇੱਧਰ ਵੀ ਨਾਲ ਨਾਲ ਤੁਸੀਂ ਦੁਕਾਨਾਂ ਜਿਹੜੀਆਂ ਦੇਖ ਸਕਦੇ ਹੋ ਨਾ ਲੱਗੀਆਂ ਹੋਈਆਂ। ਲਓ ਜੀ, ਆ ਵੀਹ ਵੀਹ ਰੁਪਏ ਵਾਲੀ ਸੇਲ ਹੋ ਗਈ, ਐਵੇਂ ਦਾ ਸਾਰਾ ਸਮਾਨ ਹੈ ਇੱਥੇ। ਤੇ ਅੱਗੇ ਚੱਲਦੇ ਹਾਂ ਹਨਾ, ਅੱਗਿਓਂ ਦੇਖਦੇ ਹਾਂ ਆਪਾਂ ਜਾ ਕੇ। ਲਓ ਜੀ, ਇੱਥੋਂ ਆਪਾਂ ਨੇੜੇ ਆ ਗਏ ਗੁਰਦੁਆਰਾ ਸਾਹਿਬ ਦੇ ਹਨਾ। ਇੱਥੇ ਬਹੁਤ ਇਕੱਠ ਹੋ ਗਿਆ ਜਿਹੜਾ, ਦੇਖ ਸਕਦੇ ਹੋ ਤੁਸੀਂ ਸੰਗਤਾਂ ਦਾ। ਲਓ ਜੀ, ਐਵੇਂ ਸਾਰੀਆਂ ਇੱਥੇ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ। ਲਓ ਜੀ, ਆ ਇੱਥੇ ਜਿਹੜਾ ਲੰਗਰ ਚੱਲ ਰਿਹਾ ਦੇਖ ਸਕਦੇ ਹੋ। ਐਵੇਂ ਇੱਥੇ ਸੰਗਤਾਂ ਵੱਲੋਂ ਹਨਾ, ਸੇਵਾਦਾਰਾਂ ਵੱਲੋਂ ਜਿਹੜੇ ਲੰਗਰ ਉਹ ਲਾਏ ਜਾਂਦੇ ਨੇ। ਲਓ ਜੀ, ਇਹ ਗੋਲ ਗੱਪਿਆਂ ਦਾ ਲੰਗਰ ਜਿਹੜਾ ਇੱਥੇ ਚੱਲ ਰਿਹਾ ਦੇਖ ਸਕਦੇ ਹੋ ਤੁਸੀਂ। ਲਓ ਜੀ, ਤੇ ਇੱਧਰ ਵੀ ਚੱਲਦੇ ਹਾਂ ਆਪਾਂ, ਇੱਧਰਲੇ ਵਾਲੇ ਪਾਸੇ ਵੀ ਕੁਛ ਦੁਕਾਨਾਂ ਜਿਹੜੀਆਂ ਹੈਗੀਆਂ ਨੇ। ਲਓ ਜੀ, ਇੱਧਰ ਵੀ ਨਾਲ ਨਾਲ ਸਾਰੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ। ਇਸ ਤਰ੍ਹਾਂ ਸਾਰੀਆਂ ਦੁਕਾਨਾਂ ਜਿਹੜੀਆਂ ਲੱਗਦੀਆਂ ਨੇ। ਆ ਵੀ ਇੱਥੇ ਬੱਚਿਆਂ ਵਾਲੇ ਖਿਡੌਣੇ ਆ ਗਏ ਹਨਾ ਸਾਰੇ। ਲਓ ਜੀ, ਐਵੇਂ ਦੀਆਂ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ। ਤੇ ਇੱਧਰ ਕੁਛ ਆ ਬੱਚਿਆਂ ਵਾਲੇ ਝੂਲੇ ਵੀ ਨੇ, ਦੇਖੋ ਛੋਟੇ ਬੱਚੇ ਇੰਜੋਏ ਕਰ ਰਹੇ ਨੇ, ਦੇਖ ਸਕਦੇ ਹੋ। ਲਓ ਜੀ, ਇਹ ਜੰਪ ਵਾਲੇ ਝੂਲੇ ਦੂਸਰੇ ਉੱਧਰ ਵੀ ਲੱਗਿਆ ਹੋਇਆ ਇੱਕ। ਲਓ ਜੀ, ਆ ਬੱਚੇ ਇੰਜੋਏ ਜਿਹੜੇ ਕਰ ਰਹੇ ਨੇ। ਲਓ ਜੀ, ਇਸ ਤਰ੍ਹਾਂ ਝੂਲੇ ਲੱਗਦੇ ਨੇ, ਬਾਕੀ ਹੋਰ ਦੁਕਾਨਾਂ ਜਿਹੜੀਆਂ ਲੱਗਦੀਆਂ ਨੇ ਹਨਾ। ਤੇ ਇੱਧਰ ਵੀ ਆ ਜਿਵੇਂ ਦੁਕਾਨਾਂ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਆਹ ਛੱਲੇ ਹੋ ਗਏ ਜਿਵੇਂ, ਐਵੇਂ ਦੀਆਂ ਸਾਰੀਆਂ ਚੀਜ਼ਾਂ, ਆਹ ਕੜੇ ਹੋ ਗਏ। ਲਓ ਜੀ, ਆਹ ਏਅਰਿੰਗਸ ਹੋ ਗਏ ਹਨਾ, ਕੁੜੀਆਂ ਵਾਲਾ ਸਾਰਾ ਸਮਾਨ, ਝੁਮਕੇ। ਤੇ ਇੱਧਰ ਅੱਗੇ ਵੀ ਲੱਗੀਆਂ ਹੋਈਆਂ ਨੇ ਕੁਛ ਕੁ ਦੁਕਾਨਾਂ, ਇਹ ਵੀ ਆਪਾਂ ਤੁਹਾਨੂੰ ਦਿਖਾਉਣੇ ਆਗੇ, ਦੇਖ ਸਕਦੇ ਹੋ। ਲਓ ਜੀ, ਜਿਵੇਂ ਆ ਬੱਚਿਆਂ ਵਾਲੇ ਖਿਡੌਣੇ ਆ ਗਏ ਹਨਾ, ਇਸ ਤਰ੍ਹਾਂ ਦੀਆਂ ਸਾਰੀਆਂ ਦੁਕਾਨਾਂ ਜਿਹੜੀਆਂ ਇੱਥੇ ਲੱਗਦੀਆਂ ਨੇ ਹਨਾ, ਦੇਖ ਸਕਦੇ ਹੋ। ਲਓ ਜੀ, ਤੇ ਚੱਲਦੇ ਹਾਂ ਆਪਾਂ ਅੱਗੇ ਵਾਲੇ ਪਾਸੇ। ਇੱਧਰ ਦੁਕਾਨਾਂ ਤੁਹਾਨੂੰ ਸਾਰੀਆਂ ਆਪਾਂ ਦਿਖਾਤੀਆਂ, ਤੇ ਹੁਣ ਆਪਾਂ ਅੰਦਰ ਚੱਲਾਂਗੇ, ਅੰਦਰੋਂ ਤੁਹਾਨੂੰ ਦਰਸ਼ਨ ਕਰਵਾਵਾਂਗੇ।
ਬਾਕੀ ਤੁਸੀਂ ਇਕੱਠ ਦੇਖ ਰਹੇ ਹੋਵੋਗੇ ਵੀਡੀਓ ਦੇ ਵਿੱਚ, ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਦਰਸ਼ਨਾਂ ਵਾਸਤੇ ਸੰਤਾਂ ਦੇ ਜਨਮ ਦਿਹਾੜੇ ਤੇ ਹਨਾ।
ਰੱਬ ਦੀ, ਗੁਰੂ ਦੀ ਸੇਵਾ ਵਿੱਚ ਲਾ ਕੇ ਸੰਗਤਾਂ ਦੀ ਸੇਵਾ ਕੀਤੀ ਹੈ।
ਅੱਗੇ ਚੱਲਦੇ ਹਾਂ,
ਸ਼ਾਇਦ ਸੰਸਾਰ ਵਿੱਚ ਕੋਈ ਸੇਵਾ ਹੋ ਸਕੇਗੀ ਜਿਹੜੇ ਦੁਨੀਆ ਦਾ, ਸੰਸਾਰ ਦਾ ਭਾਰ
ਬਹੁਤ ਭਾਰੀ ਇਕੱਠ ਹੈ, ਦੇਖ ਸਕਦੇ ਹੋ ਤੁਸੀਂ।
ਕਰਦੇ ਹੈ। ਅੱਜ ਉਹਨਾਂ ਦੀ ਮਹਾਨ ਯਾਦ ਵਿੱਚ ਆਪਾਂ ਇਕੱਤਰ ਹੋਏ ਹਾਂ।
ਤੇ ਇੱਧਰ ਅੱਗੇ ਵੀ ਕੁਛ ਕੁ ਦੁਕਾਨਾਂ ਨੇ ਹਨਾ, ਇਹ ਵੀ ਆਪਾਂ ਦੇਖਦੇ ਆਂਗੇ।
ਦੂਰ ਨੇੜੇ ਤੋਂ ਆ ਕੇ ਸ਼ਰਧਾਲੂ ਬਣ ਕੇ
ਲਓ ਜੀ, ਇਹ ਆਪਾਂ ਵਾਪਸੀ ਟਾਈਮ ਦੇਖਾਂਗੇ ਦੁਕਾਨਾਂ ਜਿਹੜੀਆਂ ਨਾਲ ਨਾਲ ਦੁਕਾਨਾਂ ਨੇ। ਪਹਿਲਾਂ ਆਪਾਂ ਅੰਦਰ ਚੱਲਦੇ ਹਾਂ, ਅੰਦਰੋਂ ਤੁਹਾਨੂੰ ਦਰਸ਼ਨ ਜਿਹੜੇ ਕਰਵਾ ਕੇ ਲੈ ਕੇ ਆਉਨੇ ਆ।
ਸਮਾਗਮ ਵਿੱਚ ਸੰਤਾਂ ਦੀ ਹਾਜ਼ਰੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਜਨਮ ਦਿਹਾੜੇ ਤੇ
ਤੇ ਸਾਰੀਆਂ ਸੰਗਤਾਂ ਦਰਸ਼ਨਾਂ ਵਾਸਤੇ ਜਾ ਰਹੀਆਂ ਨੇ ਹਨਾ, ਕੁਛ ਕੁ ਸੰਗਤਾਂ ਦਰਸ਼ਨ ਕਰਕੇ ਆ ਰਹੀਆਂ ਨੇ ਅੰਦਰੋਂ, ਦੇਖ ਸਕਦੇ ਹੋ ਤੁਸੀਂ।
ਆਪਣੀਆਂ ਹਾਜ਼ਰੀਆਂ ਭਰ ਕੇ ਖੁਸ਼ੀਆਂ ਪ੍ਰਾਪਤ ਕੀਤੀਆਂ।
ਤੇ ਬਿਲਕੁਲ ਨੇੜੇ ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ ਦੇ।
ਗੁਰੂ ਸੱਚੇ ਪਾਤਸ਼ਾਹ ਆਪਣੇ ਚਰਨਾਂ 'ਚ ਆਵੇ, ਸੰਤ ਮਹਾਂਪੁਰਸ਼ ਨੂੰ ਆਓ, ਬਾਬਾ ਜੀ ਪਰਮਜੀਤ
ਲਓ ਜੀ, ਆਹ ਮੇਨ ਜਿਹੜਾ ਗੇਟ ਆ ਗਿਆ ਹਨਾ ਗੁਰਦੁਆਰਾ ਸਾਹਿਬ ਦਾ,
ਕਿਰਪਾ ਸਦਕਾ ਹੀ ਸੰਤ ਬਾਬਾ ਅਜੀਤ ਸਿੰਘ ਜੀ ਉਹਨਾਂ ਦੇ ਗੁਰੂ ਦੀ
ਬਹੁਤ ਸੋਹਣਾ ਇਹ ਸਜਾਇਆ ਹੋਇਆ।
ਕਿਰਪਾ ਦੇ ਸਦਕਾ ਹੀ ਉਹ ਇਸ ਸੇਵਾ ਦੇ ਕਾਬਲ ਹੋਏ ਹੈ। ਉਹਨਾਂ ਤੇ ਬਹੁਤ ਵੱਡੀ ਕਿਰਪਾ ਹੈ। ਉਹ ਵੀ ਦਿਨ ਰਾਤ ਸੇਵਾ ਦੇ ਵਿੱਚ ਉਹਨਾਂ ਦੇ ਸੰਗਤ ਦੇ ਸਿੱਖਾਂ ਸੰਗਤਾਂ ਦੇ
ਲਓ ਜੀ, ਅੰਦਰ ਚੱਲਦੇ ਹਾਂ ਹਨਾ, ਦੇਖ ਸਕਦੇ ਹੋ ਇੱਥੇ ਬਹੁਤ ਭਾਰੀ ਇਕੱਠ ਹੈ ਸੰਗਤਾਂ ਦਾ। ਲਓ ਜੀ,
ਹਾਜ਼ਰੀ ਪ੍ਰਸਾਦ ਵਧੇ ਫੁੱਲੇ
ਇੱਧਰ ਜੋੜਾ ਘਰ ਹੈ, ਜੋੜੇ ਆਪਾਂ ਜਮ੍ਹਾਂ ਕਰਵਾਉਣੇ ਆ, ਫਿਰ ਅੰਦਰ ਚੱਲਦੇ ਹਾਂ, ਅੰਦਰ ਦਰਸ਼ਨ ਕਰਦੇ ਹਾਂ ਜਾ ਕੇ।
ਔਰ
ਆਪਾਂ ਚੱਲਦੇ ਹਾਂ ਜੀ ਅੰਦਰ, ਦਰਸ਼ਨ ਕਰਦੇ ਹਾਂ ਦਰਬਾਰ ਸਾਹਿਬ ਦੇ। ਸੰਗਤਾਂ ਦਾ ਬਹੁਤ ਭਾਰੀ ਇਕੱਠ ਹੈ।
ਤਾਂ ਭਾਈ ਜਗਤਾਰ ਸਿੰਘ ਜੀ ਹਜ਼ੂਰੀ ਰਾਗੀ ਅੰਮ੍ਰਿਤਸਰ ਵਾਲੇ ਪਹੁੰਚੇ ਹੋਏ ਨੇ, ਤਾਂ ਉਹਨਾਂ ਨੂੰ ਬੇਨਤੀ ਹੈ ਵੀ ਉਹ ਵੀ ਆਪਣੇ ਪਹੁੰਚਣ ਦੀ ਸੂਚਨਾ ਦੇ ਦੇਣ, ਇਸ ਵਿੱਚ ਸਜਾਉਣ ਦੀ ਕਿਰਪਾਲਤਾ ਕਰਨ। ਔਰ ਤਕਰੀਬਨ ਅੱਧੇ ਘੰਟੇ ਲਈ ਆਪਾਂ।
ਮੇਰੇ ਰਾਮ। ਤਿਨ ਕੀ ਸ਼ੋਭਾ ਸਭਨੀ ਥਾਈ। ਜਿਨ ਪ੍ਰਭ ਕੇ ਚਰਨ ਪਰਾਪੇ, ਜਿਨ ਪ੍ਰਭ ਕੇ ਚਰਨ ਪਰਾਪੇ, ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ। ਹੋਈ ਜਲ ਥਲ ਮਹੀਅਲ ਸੋਈ, ਮੇਰੇ ਰਾਮ, ਮੇਰੇ ਰਾਮ। ਹਰ ਸੰਤਾਂ ਦੇ ਵਡਨਾ ਕੋਈ, ਹਰ ਸੰਤਾਂ ਦੇ ਵਡਨਾ ਕੋਈ। ਕੋਟਿ ਹਰ ਸੰਤਾਂ ਦੇ ਵਡਨਾ ਕੋਈ, ਹਰ ਸੰਤਾਂ ਦੇ ਵਡਨਾ ਕੋਈ। ਜਨ ਕੀ ਮਹਿਮਾ ਚੇਤਕ ਵਰਨੋ, ਕਹੋ ਨਾਨਕ ਜਿਨ ਸਤਿਗੁਰ ਭੇਟਿਆ। ਸੇ ਸਭ ਤੇ ਪਏ ਨਿਤਾਣੇ। ਸਭ ਤੇ ਪਏ ਨਿਤਾਣੇ। ਸਭ ਉਹ ਨਾਮ ਜਪ ਕੇ ਜਪਾ ਕੇ ਜਗ ਤਾਰਿਆ, ਤਨ ਤੇਰਾ ਆਉਣਾ ਪ੍ਰੀਤ ਵਾਲਾ।
ਜਪ ਕੇ ਜਪਾ ਕੇ ਜਗ ਤਾਰਿਆ, ਤਨ ਤੇਰਾ ਆਉਣਾ ਪ੍ਰੀਤਮਾ।
ਇੱਥੇ ਸੰਗਤਾਂ ਬਾਬਾ ਜੀ ਦੇ ਦਰਬਾਰ ਦੇ ਦਰਸ਼ਨ ਕਰਨ ਜਾ ਰਹੀਆਂ ਨੇ।
ਨਾਮ ਜਪ ਕੇ ਜਪਾ ਕੇ ਜਗ ਤਾਰਿਆ, ਤਨ ਤੇਰਾ ਆਉਣਾ ਪ੍ਰੀਤਮਾ। ਨਾਮ ਜਪ ਕੇ ਜਪਾ ਕੇ ਜਗ ਤਾਰਿਆ, ਤਨ ਤੇਰਾ ਆਉਣਾ ਪ੍ਰੀਤਮਾ।
ਲਓ ਜੀ, ਇੱਥੇ ਆਈਸਕ੍ਰੀਮ ਦਾ ਜਿਹੜਾ ਲੰਗਰ ਚੱਲ ਰਿਹਾ, ਸੰਗਤਾਂ ਛਕ ਰਹੀਆਂ ਨੇ।
ਇਹ ਹੈ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਤੇ ਸੰਗਤਾਂ ਪੰਗਤ ਵਿੱਚ ਬੈਠ ਕੇ ਲੰਗਰ ਛਕ ਰਹੀਆਂ ਨੇ। ਆਪਾਂ ਅੰਦਰੋਂ ਦਰਸ਼ਨ ਕਰਕੇ ਆ ਗਏ ਤੇ ਤੁਹਾਨੂੰ ਹੁਣ ਬਾਹਰੋਂ ਦਿਖਾਉਨੇ ਆ। ਤੇ ਇੱਧਰ ਵੀ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ। ਲਓ ਜੀ, ਤੇ ਇੱਧਰ ਗੁਰਦੁਆਰਾ ਸਾਹਿਬ ਆ ਗਏ। ਆਹ ਗੁਰਦੁਆਰਾ ਸਾਹਿਬ ਦੀ ਇੱਧਰ ਕੰਧ ਆ ਗਈ ਤੇ ਇਹਦੇ ਨਾਲ ਨਾਲ ਰੋਡ ਦੇ ਨਾਲ ਨਾਲ ਸਾਰੀਆਂ ਇਹ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਲਓ ਜੀ, ਬਾਕੀ ਤੁਸੀਂ ਇਕੱਠ ਦੇਖ ਸਕਦੇ ਹੋ ਨਾ, ਬਹੁਤ ਭਾਰੀ ਇਕੱਠ ਹੈ ਸੰਗਤਾਂ ਦਾ। ਅੰਦਰ ਵੀ ਆਪਾਂ ਤੁਹਾਨੂੰ ਦਿਖਾਇਆ ਹੀ ਆ। ਇਸ ਤਰ੍ਹਾਂ ਦੀਆਂ ਸਾਰੀਆਂ ਦੁਕਾਨਾਂ ਨੇ ਇੱਥੇ, ਬੱਚਿਆਂ ਵਾਲੇ ਖਿਡੌਣੇ ਹੋ ਗਏ ਜਿਵੇਂ। ਲਓ ਜੀ, ਐਵੇਂ ਬਹੁਤ ਸਾਰੀਆਂ ਇੱਥੇ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਅੱਗੇ ਚੱਲਦੇ ਹਾਂ, ਅੱਗੇ ਆਪਾਂ ਦੇਖਦੇ ਆਂਗੇ। ਸਾਰੀਆਂ ਦੁਕਾਨਾਂ ਨਾਲ ਨਾਲ ਸੜਕ ਤੇ ਲੱਗੀਆਂ ਹੋਈਆਂ ਨੇ ਤੇ ਅੱਜ ਸ਼ਾਮ ਤੱਕ ਐਵੇਂ ਇਕੱਠ ਰਹਿਣਾ ਸੰਗਤਾਂ ਦਾ ਇੱਥੇ। ਲਓ ਜੀ, ਬੱਚਿਆਂ ਵਾਲੇ ਖਿਡੌਣੇ ਹੋ ਗਏ ਜਿਵੇਂ ਹਨਾ, ਐਵੇਂ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ ਖਿਡੌਣੇ ਵਾਲੀਆਂ, ਕੁਝ ਖਾਣ ਪੀਣ ਵਾਲੀਆਂ। ਆ ਵੀ ਦੇਖ ਸਕਦੇ ਹੋ। ਲਓ ਜੀ, ਖਾਣ ਪੀਣ ਵਾਲੀਆਂ ਦੁਕਾਨਾਂ ਹਨਾ, ਐਵੇਂ ਸਾਰੀਆਂ ਇੱਥੇ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਰੋਡ ਦੇ ਨਾਲ ਨਾਲ, ਤੁਸੀਂ ਦੇਖ ਸਕਦੇ ਹੋ। ਲਓ ਜੀ, ਆ ਬੱਚੇ ਵਾਲੇ ਖਿਡੌਣੇ ਹੋ ਗਏ ਜਿਵੇਂ, ਦੇਖੋ। ਲਓ ਜੀ, ਇਸ ਤਰ੍ਹਾਂ। ਲਓ ਜੀ, ਤੇ ਇੱਧਰ ਆ ਮੁੱਖ ਜਿਹੜਾ ਗੇਟ ਆ ਗਿਆ ਗੁਰਦੁਆਰਾ ਸਾਹਿਬ ਦਾ।
ਤੇ ਚੱਲਦੇ ਹਾਂ ਅੱਗੇ ਨੂੰ, ਅੱਗੇੋਂ ਦਿਖਾਉਂਦੇ ਆਂਗੇ ਆਪਾਂ ਤੁਹਾਨੂੰ ਜਾ ਕੇ। ਉਰੇ ਦੁਕਾਨਾਂ ਦੇਖੋ, ਇੱਧਰ ਵੀ ਜਿਵੇਂ ਕੜੇ ਹੋ ਗਏ ਹਨ, ਸਾਰੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਤੇ ਜਦੋਂ ਆਪਾਂ ਸਵੇਰੇ ਆਏ ਸੀ ਉਹਦੇ ਨਾਲੋਂ ਦੁੱਗਣਾ ਇਕੱਠ ਹੁਣ ਹੋ ਗਿਆ ਸੰਗਤਾਂ ਦਾ, ਦੇਖ ਸਕਦੇ ਹੋ। ਲਓ ਜੀ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਨੂੰ ਤੁਹਾਨੂੰ ਦਿਖਾਇਆ ਸੰਤ ਬਾਬਾ ਅਜੀਤ ਸਿੰਘ ਜੀ ਦਾ ਜਨਮ ਦਿਹਾੜਾ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।